ਦੀ ਇੱਕ ਗਊਸ਼ਾਲਾ ਵਿੱਚ ਦੇਰ ਰਾਤ ਦੁਖਦਾਈ ਘਟਨਾ ਵਾਪਰ ਗਈ, ਜਿੱਥੇ ਭੇਦ ਭਰੇ ਹਾਲਾਤਾਂ 'ਚ ਦਸ ਤੋਂ ਵੱਧ ਗਊਆਂ ਦੀ ਕੋਈ ਜ਼ਹਿਰੀਲੀ ਚੀਜ਼ ਖਾਣ ਨਾਲ ਮੌਤ ਹੋ ਗਈ। ਅਨੇਕਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। phagwara ਵਿੱਚ ਸਥਿਤ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਵਿੱਚ ਦੇਰ ਰਾਤ ਵਾਪਰੀ ਘਟਨਾ ਦੌਰਾਨ ਦਸ ਤੋਂ ਵੱਧ ਗਊਆਂ ਦੀ ਮੌਤ ਹੋ ਗਈ। ਇਸ ਦੁਖਦਾਈ ਘਟਨਾ ਦੇ ਵਾਪਰਨ ਤੋਂ ਬਾਅਦ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ, ਹਰਨੂਰ ਹਰਜੀਮਾਨ, ਦਲਜੀਤ ਰਾਜੂ, ਦਰਵੇਸ਼ ਪੈਣ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ। ਸੁਣੋ।
ਅੱਜ ਫਗਵਾੜੇ 'ਚ ਬਹੁਤ ਹੀ ਮੰਦਭਾਗੀ ਘਟਨਾ, ਗਊਸ਼ਾਲਾ ਵਿੱਚ ਕੁਝ ਸ਼ਰਾਰਤੀ ਤੱਤਵਾਂ ਨੇ ਜ਼ਹਿਰ ਦੇ ਕੇ ਗਊਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੋਈ ਬਾਰਾਂ ਪੰਦਰਾਂ ਗਊਆਂ ਮਰ ਚੁੱਕੀਆਂ ਨੇ ਔਰ ਬਾਕੀ ਦਾ ਇਲਾਜ ਚੱਲ ਰਿਹਾ ਹੈ। ਬਹੁਤ ਮੰਦਭਾਗੀ, ਬਹੁਤ ਹੀ ਮਾੜੀ ਘਟਨਾ। ਇਹ ਸ਼ਹਿਰ ਵਿੱਚ, ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਵਿਗੜੀ ਸਥਿਤੀ ਹੈ, ਉਹਦਾ ਨਤੀਜਾ ਹੈ। ਕਿਸੇ ਨੂੰ ਡਰ ਨਹੀਂ, ਕਿਸੇ ਨੂੰ ਖੌਫ ਨਹੀਂ, ਕੋਈ ਵੀ ਕੁਝ ਕਰਨ ਨੂੰ ਤਿਆਰ ਹੋ ਕਰ ਸਕਦਾ ਔਰ ਸਰਕਾਰ ਬਿਲਕੁਲ ਚੁੱਪ ਕਰਕੇ ਬੈਠੀ ਹੈ। ਸਰਕਾਰ ਦੀ ਫੇਲਰ ਦੀ ਨਿਸ਼ਾਨੀ ਹੈ, ਲਾਅ ਐਂਡ ਆਰਡਰ the failure ਦੀ ਨਿਸ਼ਾਨੀ ਹੈ। ਸਾਨੂੰ ਸਾਰਿਆਂ ਨੂੰ ਗਊ ਮਾਤਾ ਦੀ ਰੱਖਿਆ ਲਈ ਕੁਝ ਵੀ ਕਰਨਾ ਹੋਵੇ ਕਰਨਾ ਚਾਹੀਦਾ ਔਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਦਿਆਂ ਇਹੋ ਜਿਹੇ ਬਹੁਤ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਕਾਰਾ ਕੀਤਾ ਉਹਨੂੰ ਪੜਤਾਲ ਕਰਕੇ ਉਹਨੂੰ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ।
ਬੜਾ ਮੈਂ ਸਮਝਦਾ ਕਿ ਇਸ ਤੋਂ ਦਰਦਨਾਕ ਹਾਦਸਾ ਕੋਈ ਹੋ ਨਹੀਂ ਸਕਦਾ। ਮੁਹੱਲਾ ਮੇਲੀ ਗੇਟ ਲਾਗੇ ਗਊਸ਼ਾਲਾ ਦੇ ਵਿੱਚ ਅੱਜ ਕਰੀਬ ਦਸ ਦੇ ਕਰੀਬ ਜਿਹੜੀਆਂ ਗਊਆਂ, ਉਹ ਮੈਨੂੰ ਇਹ ਲੱਗਦਾ ਹੈ ਕਿ ਜ਼ਹਿਰ ਕਰਕੇ, ਜ਼ਹਿਰ ਖਾਣ ਕਰਕੇ ਜਿਹੜੀਆਂ ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਹੋਰ ਵੀ ਕੁਝ ਗਾਈਆਂ ਇਸ ਤੋਂ ਪੀੜਤ ਨਜ਼ਰ ਆ ਰਹੀਆਂ। ਸੋ ਬੜੇ ਦੁਖਦਾਈ ਖਬਰ ਹੈ ਔਰ ਵੈਟਰਨਰੀ ਟੀਮ ਜਿਹੜੀ ਹੈ ਜ਼ਿਲ੍ਹੇ ਦੀ, ਆਲਰੇਡੀ ਵੈਟਰਨਰੀ ਡਾਕਟਰ ਜਿਹੜੇ ਆ ਜਾਂ ਫਾਰਮਾਸਿਸਟ ਨੇ, ਉਹ ਸਾਰੇ ਉਹਨਾਂ ਦੇ ਇਲਾਜ ਲਈ ਲੱਗੇ ਹੋਏ ਨੇ ਤੇ ਕਾਫੀ ਲਗਭਗ ਚਾਰ ਤੋਂ ਪੰਜ ਗਾਵਾਂ ਜਿਹੜੀਆਂ ਉਹ ਵਿੱਚੋਂ ਬਚਾ ਵੀ ਲਈਆਂ ਗਈਆਂ, ਪਰ ਹੋਰ ਗਾਵਾਂ ਵੀ ਲਗਾਤਾਰ ਜਿਹੜੀਆਂ ਉਹ ਬਿਮਾਰ ਹੋ ਕੇ, ਜ਼ਹਿਰ ਦੇ ਨਾਲ ਪੀੜਤ ਹੋ ਕੇ ਉਹ ਡਿੱਗ ਰਹੀਆਂ ਹੈ। ਸੋ ਇਸ ਦੇ ਲਈ ਲਗਾਤਾਰ ਜਿਹੜੀ ਇੱਕ ਵੈਟਰਨਰੀ ਟੀਮ ਹੈ, ਉਹ ਮੈਂ ਹੋਰ ਡੀਸੀ ਸਾਹਿਬ ਨੂੰ ਕਿਹਾ ਕਿ ਅਸੀਂ ਹੋਰ ਜਿਹੜੀ ਟੀਮ ਭੇਜੋ ਤਾਂ ਕਿ ਸਭ ਤੋਂ ਪਹਿਲਾਂ ਤਾਂ ਇਲਾਜ ਜਿਹੜਾ ਉਹ ਕਰਵਾਇਆ ਜਾਏ ਔਰ ਇਸ ਤੋਂ ਬਾਅਦ ਡੈਫੀਨਿਟਲੀ ਇਹ ਪੋਸਟਮਾਰਟਮ ਵੀ ਹੋਏਗਾ, ਜ਼ਹਿਰ ਕਿਸ ਕਿਸਮ ਦਾ, ਕੀ ਹੋਇਆ, ਕਿਸ ਤਰ੍ਹਾਂ ਹੋਇਆ, ਪੁਲਿਸ ਵੀ ਆਪਣੀ ਇਨਵੈਸਟੀਗੇਸ਼ਨ ਜਿਹੜੀ ਕਰਨ ਲਈ ਪਹੁੰਚ ਗਈ ਹੈ ਤੇ ਜੋ ਵੀ ਕੈਮਰੇ ਤੋਂ ਜੋ ਵੀ ਸਾਨੂੰ ਇਨਪੁਟਸ ਮਿਲੀਆਂ ਉਹ ਕਰਕੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਏਗੀ। ਮੈਂ ਸਮਝਦਾ ਕਿ ਇਸ ਤੋਂ ਘਿਨਾਉਣੀ ਹਰਕਤ ਜਿਹੜੀ ਹੈ ਉਹ ਹੋ ਨਹੀਂ ਸਕਦੀ। ਸੋ ਅਸੀਂ ਇਹਦੀ ਜਿਹੜੀ ਨਿੰਦਾ ਕਰਦੇ ਹਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਪੂਰੀ ਜਲਦ ਤੋਂ ਜਲਦ ਜਿਹੜੀ ਉਹ ਕਰਵਾਏਗਾ। Thank you.
ਅ, ਅੱਜ phagwara ਵਿਖੇ ਜਿਹੜਾ ਗਊਸ਼ਾਲਾ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਵਿੱਚ ਲਗਭਗ ਦਸ ਗਊ ਮਾਤਾ ਦਾ ਜਿਹੜਾ ਹੈਗਾ ਉਹਨਾਂ ਦਾ ਉਹਨਾਂ ਦੇਹਾਂਤ ਹੋ ਗਿਆ ਹੈਗਾ ਔਰ ਉਸੇ ਤਰ੍ਹਾਂ ਹਜੇ ਚਾਰ ਪੰਜ ਮੇਰੇ ਹੋਰ ਵੀ ਗਊ ਹੈਗੀਆਂ ਜਿਨ੍ਹਾਂ ਦਾ ਕਿ ਹਜੇ ਕਾਫੀ ਬਿਮਾਰ ਹੈਗੀਆਂ, ਸੀਰੀਅਸ ਹੈਗੀਆਂ। ਤੋ ਇਹ ਸਾਰੇ ਹੀ ਇਕੱਲਾ ਫਗਵਾੜੇ ਵਾਸਤੇ ਨਹੀਂ, ਸਾਰੇ ਪੰਜਾਬ ਵਾਸਤੇ ਅਤੇ ਦੇਸ਼ ਵਾਸੀਆਂ ਵਾਸਤੇ ਇਹ ਸਾਡੇ ਸਾਰਿਆਂ 'ਤੇ ਕਲੰਕ ਹੈਗਾ ਕਿ ਸਾਡੇ ਅਜਿਹੇ ਅੱਜ ਦੇ ਸਮੇਂ ਵਿੱਚ ਜਦੋਂ ਕਿ ਲੋਕ ਸਮਾਜ ਸੇਵਾ ਦੇ ਕੰਮ ਕਰਦੇ ਨੇ, ਕੁਝ ਇਸ ਤਰ੍ਹਾਂ ਦੇ ਵੀ ਅਨਸਰ ਹੈਗੇ ਜਿਹੜੇ ਕਿ ਅ, ਇਸ ਤਰ੍ਹਾਂ ਦਾ ਕੰਮ ਕਰਕੇ ਜਿਹੜਾ ਹੈਗਾ ਗਊ ਹੱਤਿਆ ਕੀਤੀ ਹੈਗੀ ਹੈ। ਇਸ ਕਰਕੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਕਿ ਗਲਤ ਅ, ਵੱਧ ਤੋਂ ਵੱਧ ਜਿਹੜੀ ਹੈਗੀ ਹੈ ਇਹਨਾਂ ਨੂੰ ਸਜ਼ਾ ਦਿਵਾਉਣ ਦੀ, ਜੋ ਕਲਪਰੇਟ ਹੈਗੇ ਉਹਨਾਂ ਨੂੰ ਕੀ- ਪ੍ਰਬੰਧ ਕੀਤਾ ਜਾਵੇ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਅੱਜ ਅ, ਪੰਜਾਬ ਗੌਰਮੈਂਟ ਵੱਲੋਂ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਵੱਲੋਂ ਅੱਜ ਇਲੈਕਸ਼ਨਾਂ ਦੀ ਅਨਾਉਂਸਮੈਂਟ ਹੋਈ ਹੈਗੀ ਆ, ਤਾਂ ਮੈਨੂੰ ਤਾਂ ਅਜਿਹਾ ਲੱਗਦਾ ਕਿ ਕੋਈ ਸ਼ਾਇਦ ਕੋਈ ਬੰਦਾ ਇਸ ਤਰ੍ਹਾਂ ਦੇ ਹੈਗੇ ਜਿਹੜੇ ਪਿੱਛੇ ਜਿਹੜੇ ਚਾਹੁੰਦੇ ਨਹੀਂ ਕਿ ਇਲੈਕਸ਼ਨਸ ਹੋਣ ਔਰ ਪੰਜਾਬ ਵਿੱਚ ਅੱਛੇ ਮਾਹੌਲ, ਅੱਛੇ ਸ਼ਾਂਤਮਈ ਮਾਹੌਲ ਦੇ ਵਿੱਚ ਇਲੈਕਸ਼ਨਸ ਹੋਣ। ਇਸ ਕਰਕੇ ਸਰਕਾਰ ਨੂੰ ਹਰ ਸੰਭਵ ਅ, ਹੀਲਾ ਕਰਕੇ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਦੇ ਵੱਧ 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 ਜਿਹੜੀ ਹੈਗੀ ਆ ਉਹਨਾਂ ਨੂੰ ਸਜ਼ਾਵਾਂ ਦੇਣ ਵਾਸਤੇ ਕਾਰਵਾਈ ਕੀਤੀ ਜਾਵੇ। ਧੰਨਵਾਦ, ਜੈ ਹਿੰਦ। ਔਰ ਬਾਕੀ ਮੈਂ ਨਾਲ ਹੀ ਸਾਰੇ phagwara ਵਾਸੀਆਂ ਵਾਸਤੇ ਵੀ ਅਪੀਲ ਕਰੂੰਗਾ, ਕਿਉਂਕਿ ਇਹ ਮੰਦਭਾਗੀ ਘਟਨਾ ਪਤਾ ਨਹੀਂ ਕਿਹੜੇ ਗਲਤ ਐਲੀਮੈਂਟਸ ਜਿਹੜੇ ਕਰਕੇ ਗਏ ਨੇ, ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਸ਼ਹਿਰ ਦਾ ਜਿਹੜਾ ਮਾਹੌਲ ਵੀ ਅੱਛਾ ਬਣਾ ਕੇ ਰੱਖਣਾ ਚਾਹੀਦਾ, ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ, ਪਰ ਨਾਲ ਦੀ ਨਾਲ ਸਾਨੂੰ ਜਿਹੜੇ ਇਹੋ ਜਿਹੇ ਦੁਸ਼ਟ ਬੰਦੇ ਹੈਗੇ ਉਹਨਾਂ ਨੂੰ ਸਜ਼ਾ ਦੇਣ ਦਿਵਾਉਣ ਵਾਸਤੇ ਹਰ ਸੰਭਵ ਉਪਰਾਲਾ ਕਰਨਾ ਚਾਹੀਦਾ। ਜੈ।
ਗਊਸ਼ਾਲਾ 'ਚ ਆਏ।
ਇਹ ਬਹੁਤ ਹੀ ਦੁਖਦ ਤੇ ਦਿਲ ਨੂੰ ਝੰਜੋੜ ਦੇਣ ਵਾਲੀ ਜੋ ਇੱਕ ਘਟਨਾ ਮੁਹੱਲਾ ਪਲਾਹੀ ਗੇਟ ਦੇ ਲਾਗੇ ਜਿਹੜੀ ਗਊਸ਼ਾਲਾ ਵਿੱਚ ਹੋਇਆ ਕਿ ਜਿਹੜੀਆਂ ਗਊਆਂ ਉੱਥੇ ਪ- ਰੱਖੀਆਂ ਹੋਈਆਂ ਸੀ, ਸ਼ਾਇਦ ਉਹਨਾਂ ਨੂੰ ਕਿਸੇ ਤਰੀਕੇ ਦਾ ਜ਼ਹਿਰ ਜਿਹਦੀ ਸ਼ੰਕਾ ਚੱਲ ਰਹੀ ਹੈ, ਕੋਈ ਐਵੀਡੈਂਸ ਜਿਹੜਾ ਪੁਲਿਸ ਉਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹਨਾਂ ਕਰਕੇ ਉਹਨਾਂ ਦੀ ਮੌਤ ਹੋ ਗਈ ਤੇ ਬਹੁਤ ਸਾਰੀਆਂ ਜਿਨ੍ਹਾਂ ਨੂੰ ਬਿਮਾਰ ਵੀ ਹੋਈਆਂ, ਪਰ ਵੈਟਰਨਰੀ ਡਾਕਟਰਸ ਨੇ ਆ ਕੇ ਮੌਕੇ ਤੇ ਜਿਹੜਾ ਉਹਨਾਂ ਦਾ ਇਲਾਜ ਕਰ ਅਸੀਂ ਸੱਤ ਅੱਠ ਦੇ ਲਾਗੇ ਤਕਰੀਬਨ ਜਿਹੜੀਆਂ ਗਊਆਂ ਨੇ ਉਹਨਾਂ ਨੂੰ ਬਚਾ ਪਾਏ ਆ। ਤੇ ਪੁਲਿਸ ਪੂਰੀ ਮੁਸਤੈਦੀ ਦੇ ਨਾਲ, ਐਸਪੀ phagwara ਮੈਡਮ ਰੁਪਿੰਦਰ ਕੌਰ ਭੱਟੀ ਜੀ, ਡੀਐਸਪੀ ਸਾਹਿਬ ਖੁਦ ਮੌਕੇ ਤੇ ਆਏ ਨੇ, ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਡਾਕਟਰ ਰਾਜਕੁਮਾਰ ਜੀ ਇੱਥੇ ਮੌਕੇ ਤੇ ਆ ਕੇ ਸਾਰਾ ਮੌਕੇ ਦਾ ਜਾਇਜ਼ਾ ਲੈ ਕੇ ਗਏ ਨੇ। ਇਹ ਬਹੁਤ ਦੁਖਦ ਤੇ ਦਿਲ ਨੂੰ ਮਤਲਬ ਕਿ ਇੱਦਾਂ ਦੇ ਬੇਜ਼ਬਾਨ ਦੇ ਨਾਲ ਕੋਈ ਇੱਦਾਂ ਕਿੱਦਾਂ ਹੋ ਸਕਦਾ ਹੈ? ਜਦੋਂ ਅਸੀਂ ਡਾਕਟਰਸ ਨੂੰ ਪੁੱਛਿਆ ਤੇ ਇਸ ਦਾ ਕਈ ਕਾਜ਼ ਅਸੀਂ ਇੰਟੈਂਸ਼ਨਲ ਤੇ ਇੰਟੈਂਸ਼ਨਲ ਦੋਨੋਂ ਚੀਜ਼ਾਂ ਅਜੇ ਰੂਲ ਆਊਟ ਨਹੀਂ ਕਰ ਰਹੇ। ਅ, ਉਹਨਾਂ ਨੇ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਕਈ ਵਾਰੀ ਜਿਹੜੇ ਪੱਠਿਆਂ ਦੇ ਵਿੱਚ ਜਿਹੜੀ ਸਪਰੇਅ ਵੀ ਕੀਤੀ ਹੁੰਦੀ ਆ ਉਹ ਰਹਿ ਜਾਂਦੀ ਆ, ਉਹ ਉਹ ਵੀ ਕਾਜ਼ ਹੋ ਸਕਦਾ। ਅਸੀਂ ਦੋਨੋਂ ਐਂਗਲਸ ਤੋਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ। ਜਿਸ ਤਰੀਕੇ ਦਾ ਵੀ ਸਾਨੂੰ ਇਹਦਾ ਕੋਈ ਆਰੋਪੀ ਅਗਰ ਮਿਲਦਾ ਆ ਤਾਂ ਉਸ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਏਗਾ, ਬਹੁਤ ਸਖਤ ਕਾਰਵਾਈ ਹੋਏਗੀ। ਤੇ ਨਾਲ ਦੀ ਨਾਲ ਮੈਂ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਅਸੀਂ ਸੋਸ਼ਲ ਮੀਡੀਆ ਤੇ ਅਜੇ ਧੈਰਯ ਬਣਾਏ ਰੱਖੀਏ। ਕੋਈ ਵੀ ਸਪੈਕੂਲੇਸ਼ਨ, ਜਿੰਨੀ ਦੇਰ ਪੁਲਿਸ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ, ਪ੍ਰਸ਼ਾਸਨ ਅਸੀਂ ਕਰ ਰਹੇ ਇਨਵੈਸਟੀਗੇਸ਼ਨ, ਕੋਈ ਵੀ ਐਸਾ ਗਲਤ ਬਿਆਨ ਜਾਂ ਕੁਝ ਵੀ ਅ, ਤਿੱਖਾ ਤਲਖੀ ਵਿੱਚ ਆ ਕੇ ਕੋਈ ਐਕਸ਼ਨ ਨਾ ਲਈਏ। ਮੈਂ ਅਸੀਂ ਸਭ ਇੱਕ ਦੂਜੇ ਨਾਲ, ਗਊ ਮਾਤਾ ਨੂੰ ਮਾਂ ਦੇ ਦਰਜੇ ਤੋਂ ਵੀ ਪੂਜਿਆ ਜਾਂਦਾ ਹੈ ਤੇ ਇੱਕ ਬੇਜ਼ਬਾਨ ਦੇ ਹੋਤੇ ਇੱਦਾਂ ਦੀ ਕਰੂਰਤਾ ਕਦੀ ਵੀ ਦੇਖੀ ਨਹੀਂ ਜਾ ਸਕਦੀ। ਅਗਰ ਇਸ ਦੇ ਪਿੱਛੇ ਕਿਸੇ ਆਰੋਪੀ ਦਾ ਹੱਥ ਹੈ ਤੇ ਅਸੀਂ ਉਸ 'ਤੇ ਬਹੁਤ ਸਖਤ ਸਜ਼ਾ ਦਿੱਤੀ ਜਾਵੇਗੀ। ਬਹੁਤ ਬਹੁਤ ਧੰਨਵਾਦ ਜੀ।